ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਸੇਖੇ ਪਹੁੰਚੇ ਸੀ ਜੀ, ਮਲੇਰਕੋਟਲੇ ਦੇ ਕਰੀਬ ਹੈਗਾ ਇਹ ਪਿੰਡ, ਮਲੇਰਕੋਟਲੇ ਤੋਂ ਕੋਈ 15-20 ਕਿਲੋਮੀਟਰ ਦੀ ਦੂਰੀ ਤੇ ਹੈ ਜੀ ਸਾਈਡ ਤੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਆਪਾਂ ਪੰਜਾਬ ਦਾ ਟੂਰ ਕਰਦੇ ਹਾਂ ਜੀ ਤੇ ਅੱਜ ਆਪਣਾ ਇੱਧਰ ਮਲੇਰਕੋਟਲਾ, ਰਾਏਕੋਟ, ਜਗਰਾਉਂ ਸਾਈਡ ਦਾ ਟੂਰ ਸੀ, ਮੋਗਾ ਸਾਈਡ ਦਾ ਜੀ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਜੀ ਮੇਰੇ ਨੰਬਰ 9815844096 ਦਾ ਤੁਸੀਂ ਹੈਲੋ ਲਿਖ ਕੇ, ਆਪਦੇ ਏਰੀਏ ਦਾ ਨਾਮ ਲਿਖ ਕੇ, ਪਿੰਡ ਦਾ ਨਾਮ ਲਿਖ ਕੇ ਭੇਜ ਦਿਓ ਜੀ। ਜਿਹੜਾ ਬੰਦਾ ਆਪਾਂ ਨੂੰ ਬੁਲਾਉਣਾ ਚਾਹੁੰਦਾ ਜੀ, ਖਾਸ ਕਰ ਰਿਪੀਟਰ ਦੀ ਪ੍ਰੋਬਲਮ ਹੈ, ਕੋਈ ਹੋਰ ਦਿੱਕਤ ਆ, ਤੁਸੀਂ ਆਪਣੇ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਆ ਜੀ। ਇਲਾਜ ਬਾਰੇ, ਟ੍ਰੀਟਮੈਂਟ ਬਾਰੇ ਆਪਾਂ ਫੋਨ ਤੇ ਵੀ ਦੱਸ ਸਕਦੇ ਹਾਂ ਜੀ। ਜਿਹੜੇ ਬੰਦੇ ਨੇ ਬੁਲਾਉਣਾ ਹੈ, ਪਲੀਜ਼ ਉਹੀ ਟੂਰ ਗਰੁੱਪ 'ਚ ਐਡ ਹੋਵੇ ਜੀ। ਜੇ ਕਿਸੇ ਨੂੰ ਵੈਸੇ ਰਾਏ ਦੀ ਜਾਂ ਮੰਨ ਲਓ ਸਲਾਹ ਦੀ ਲੋੜ ਹੈ ਤਾਂ ਤੁਸੀਂ ਮੰਨ ਲਓ ਮੈਨੂੰ ਕੱਲਾ ਫੋਨ ਕਰ ਸਕਦੇ ਆ ਜੀ। ਟੂਰ ਗਰੁੱਪ 'ਚ ਆਪਾਂ ਕੋਈ ਮੰਨ ਲਓ ਕੱਲਾ ਟੂਰ ਗਰੁੱਪ 'ਚ ਟੂਰ ਹੀ ਪਾਇਆ ਜਾਂਦਾ ਜੀ, ਕੋਈ ਮੰਨ ਲਓ ਉਹ 'ਚ ਐਡਵਰਟਾਈਜ਼ਮੈਂਟ ਨਹੀਂ ਗੀ ਕੋਈ ਤੇ ਨਾ ਹੀ ਉਹਦੇ 'ਚ ਕੋਈ ਟ੍ਰੀਟਮੈਂਟ ਦੱਸਿਆ ਜਾਂਦਾ ਜੀ, ਠੀਕ ਹੈ ਜੀ। ਤੇ ਧੰਨਵਾਦ ਜੀ, ਬਸ ਇਹ ਚੀਜ਼ ਨੂੰ ਨੋਟ ਕਰਿਓ ਜੀ। ਤੇ ਗੱਲ ਕਰਦੇ ਆ ਮੇਨ ਬਾਈ ਦੇ ਪਸ਼ੂਆਂ ਤੇ ਆਏ ਸੀਗੇ। ਇੱਕ ਤਾਂ ਆਹ ਗਾਂ ਬਾਈ ਦੀ ਰਿਪੀਟਰ ਹੈ ਜੀ, ਠੀਕ ਹੈ। ਬਾਈ ਨੇ ਅੱਜ ਸਵੇਰ ਮੰਨ ਲਓ ਦੋ ਤਿੰਨ ਵਾਰੀ ਪਹਿਲਾਂ ਵੀ ਲੋਕੇਸ਼ਨ ਭੇਜੀ ਹੈ ਪਰ ਨਹੀਂ ਆਇਆ ਗਿਆ ਜੀ। ਤੇ ਅੱਜ ਆਏ ਸੀਗੇ ਜੀ, ਸੇਖਾ ਪਿੰਡ ਆ ਮਲੇਰਕੋਟਲੇ ਕੋਲੇ, ਤੁਹਾਨੂੰ ਦੱਸ ਹੀ ਦਿੱਤਾ ਜੀ। ਆਹ ਗਾਂ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ, 2.5 ਤੋਂ 3 ਸਾਲ ਹੋ ਗਿਆ ਜੀ ਗਾਂ ਸੂਈ ਨੂੰ ਤੇ ਦੂਹਰੀ ਵਾਰੀ ਮੰਨ ਲਓ ਕਿੱਟ ਲਾ ਕੇ ਦੁੱਧ ਤੇ ਲਿਆਂਦੀ ਵੀ ਆ। ਤੇ ਸਭ ਤੋਂ ਜਿਹੜੀ ਮੰਨ ਲਓ ਇੰਟਰਸਟਿੰਗ ਗੱਲ ਹੈ ਜੀ, ਜਿਹੜੇ ਇਹ ਪਸ਼ੂ ਆ ਸਾਰੇ ਉਹ ਇਹ ਗਾਂ ਤੋਂ ਇਹਨਾਂ ਦੇ ਘਰੇ ਆ ਜੀ। ਮੰਨ ਕੇ ਚੱਲੋ ਵੀ ਇਹ ਗਾਂ ਸ਼ੁਰੂ 'ਚ ਇਹਨਾਂ ਨੇ ਵੱਛੀ ਲਈ ਸੀ ਰਿਸ਼ਤੇਦਾਰਾਂ ਤੋਂ ਤੇ ਉਹਦੇ ਤੋਂ ਪ੍ਰਮਾਤਮਾ ਨੇ ਸੁਣੀ ਆ। ਸਾਰੇ ਪਸ਼ੂ ਤੁਹਾਨੂੰ ਦਿਖਾਵਾਂਗੇ ਵੀ ਹੁਣ ਕਰੀਬ ਕਰੀਬ ਮੇਰੇ ਹਿਸਾਬ ਨਾਲ 9 ਤੋਂ 10 ਗਾਵਾਂ ਬਾਈਆਂ ਦੇ ਤੇ ਇਹਦੀ ਮਾਂ ਸੀਗੀ ਤੇ ਉਹ ਚਲੋ ਬਈ ਇਹਦੀ ਮਾਂ ਹੈ ਜਾਂ ਐਕਸਪਾਇਰ ਹੋ ਗਈ ਉਹ?
ਨਹੀਂ ਜੀ ਬਾਈ ਜੀ, ਉਹ ਜਦ ਇਹਦਾ ਜਨਮ ਸੀ ਉਦੋਂ ਬਾਅਦ ਐਕਸਪਾਇਰ ਹੋ ਗਈ ਜੀ ਇਹਦੇ ਜਨਮ।
ਅੱਛਾ, ਐਕਸਪਾਇਰ ਹੋ ਗਈ, ਠੀਕ ਹੈ।
ਹਾਂਜੀ।
ਇਹਦੇ ਜਨਮ ਵੇਲੇ ਜੀ ਹੈ।
ਹਾਂਜੀ।
ਇਹ ਵੱਛੀ ਦੇ ਗਈ ਤੁਹਾਨੂੰ।
ਹਾਂਜੀ ਹਾਂਜੀ।
ਮੰਨ ਲਓ ਉਹ ਗਾਂ ਦਾ ਸਾਰਾ ਕੀਤਾ ਵਾਧਾ ਇਹ।
ਹਾਂਜੀ ਹਾਂਜੀ, ਇਹ ਇਹ ਤੋਂ ਹੀ ਵਧਿਆ ਜੀ ਸਾਰਾ ਕੁਝ।
ਠੀਕ ਹੈ, ਇਹਦੇ ਤੋਂ ਵਧਿਆ ਜੀ, ਠੀਕ ਹੈ।
ਹਾਂਜੀ।
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਇਹ ਵੀਰ ਜੀ ਘੱਟ ਤੋਂ ਘੱਟ 2.5 ਤੋਂ 3 ਸਾਲ ਹੋ ਗਏ।
2.5 ਤੋਂ 3 ਸਾਲ। ਇਹ ਦੂਹਰੀ ਵਾਰੀ ਆਪਾਂ ਦੁੱਧ ਤੇ ਲਿਆਂਦੀ ਹੈ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਕਿੰਨਾ ਦੁੱਧ ਦੇ ਰਹੀ ਹੈ ਬਾਈ?
ਵੀਰ ਜੀ ਇਹ 10 ਕੁ ਲੀਟਰ ਦੁੱਧ ਹੁਣ ਦਿੰਦੀ ਆ, 5 5 ਤੋਂ 5.5 ਲੀਟਰ ਇੱਕ ਡੰਗ ਦਾ।
ਠੀਕ ਹੈ, 5 ਤੋਂ 5.5, ਠੀਕ ਹੈ ਜੀ।
ਹਾਂਜੀ।
ਤੇ ਮੱਝਾਂ ਬਾਈ ਜੀ ਘੱਟ ਰੱਖਦੇ ਆ, ਮੰਨ ਲਓ ਦੋ ਹੀ ਆ ਮੱਝਾਂ?
ਹਾਂਜੀ, ਇਹ ਦੋਏ ਸੂਣ ਵਾਲੀਆਂ ਨੇ।
ਠੀਕ ਹੈ ਜੀ।
ਇੱਕ ਨੂੰ 9ਵਾਂ ਮਹੀਨਾ ਲੱਗਿਆ ਹੋਇਆ।
ਹਾਂਜੀ, ਪਰਲੀ ਨੂੰ ਜੀ।
ਇਹ ਹਾਂਜੀ, ਪਰਲੀ ਨੂੰ।
ਠੀਕ ਹੈ ਜੀ,
ਇਹਨੂੰ ਜੀ 8ਵਾਂ ਮਹੀਨਾ ਲੱਗਣ ਵਾਲਾ।
ਠੀਕ ਹੈ ਜੀ।
ਹਾਂਜੀ, ਇਹ ਮੱਝਾਂ ਦੋਏ ਨੇ ਆਪਣੇ।
ਤੇ ਕੰਮ ਬਰੀਡ ਤੇ ਕਰਦੇ ਆ ਕਿ ਨਾਰਮਲ ਸੀਮਨ ਹੀ ਲਵਾਉਣੇ ਆ ਜੀ?
ਕੰਮ ਜੀ ਆਪਾਂ ਬਰੀਡ ਤੇ ਹੀ ਕਰਾਉਨੇ ਆ, ਬਾਕੀ ਕੋਈ ਪ੍ਰਮਾਤਮਾ ਦੇ ਪਤਾ।
ਹਾਂਜੀ, ਹਾਂ ਵੀ ਜਿੰਨਾ ਤੁਸੀਂ ਕਹਿ ਕੇ ਤਾਂ ਚੰਗੇ ਹੀ ਭਰਵਾਉਣੇ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਸਭ ਤੋਂ ਜ਼ਿਆਦਾ ਦੁੱਧ ਵਾਲੀ ਗਾਂ ਆਪਣੇ ਕੋਲੇ ਜੀ ਕਿੰਨੇ ਦੁੱਧ ਵਾਲੀ ਹੋਊਗੀ ਅੰਦਾਜ਼ਾ, ਕਿ ਇਹੀ ਹੈ ਸਾਰਿਆਂ ਤੋਂ ਵਧੀਆ? ਇੱਕ ਉਹ ਹੈ ਸਾਹਮਣੇ ਹੈ ਨਾ, ਹਾਂ ਉਹ ਜਿਹੜੀ ਸਾਹਮਣੇ ਗਾਂ ਖੜੀ ਹੈ, ਸ਼ਾਇਦ ਇਹ ਮੈਨੂੰ ਲੱਗਦਾ ਸਾਰਿਆਂ ਤੋਂ ਜ਼ਿਆਦਾ ਦੁੱਧ ਵਾਲੀ ਹੋਊਗੀ ਨਾ।
ਨਾ ਜੀ ਕੋ ਹਾਂਜੀ ਹਾਂਜੀ। ਹਾਂਜੀ। ਉਸ ਹਾਂਜੀ ਹਾਂਜੀ।
ਹੈਗੀ ਹੈ 25-26 ਕਿਲੋ ਵਾਲੀ?
ਇਹ ਜੀ 30 ਲੀਟਰ ਤੋਂ 30 ਲੀਟਰ ਤੱਕ ਵੀ ਕਰ ਜਾਂਦੀ ਹੈ।
ਅੱਛਾ ਅੱਛਾ, 30 ਲੀਟਰ ਤੱਕ ਵੀ ਕਰ ਜਾਂਦੀ।
ਹਾਂਜੀ।
ਮਾਤਾ ਜੀ ਦਾ ਮੈਨੂੰ ਲੱਗਦਾ ਜ਼ਿਆਦਾ ਧਿਆਨ ਆ ਪਸ਼ੂਆਂ ਲਈ, ਹਨਾ?
ਹਾਂਜੀ।
ਠੀਕ ਹੈ।
ਅੱਛਾ, ਤੁਸੀਂ ਰਹਿੰਦੇ ਆ, ਠੀਕ ਹੈ, ਠੀਕ ਹੈ। ਮਾਤਾ ਜੀ, ਤੁਹਾਨੂੰ ਤਾਂ ਸਾਰੇ ਪਸ਼ੂਆਂ ਬਾਰੇ ਪਤਾ ਹੋਊਗਾ ਫਿਰ ਹਨਾ? ਆਹ ਜਿਵੇਂ ਆਹ ਤੁਹਾਡੀ ਆਹ ਗਾਂ, ਇਹਦਾ ਕੀ ਹਿਸਟਰੀ ਹੈ ਜੀ ਜਿਹੜੀ ਸਾਹਮਣੇ ਖੜੀ ਆ ਆਹ?
ਇਹ ਵੀਰ ਜੀ ਪਲੂਣ ਆਪਣਾ ਰਿਸ਼ਤੇਦਾਰਾਂ ਤੋਂ ਹੀ ਲਈ ਤੀ। ਇਹ ਗੱਬਣ, ਹਾਂਜੀ, ਇਹ ਪਹਿਲੇ ਸੂਏ ਹੀ ਹੈ ਤੇ ਇਹਨੇ 11 ਲੀਟਰ ਦੁੱਧ ਇੱਕ ਡੰਗ ਦਾ, ਯਾਨੀ 22 ਲੀਟਰ, 22.5 ਬਸ ਦਿੱਤਾ।
ਅੱਛਾ, ਇਹ ਵੱਛੀ। ਅੱਛਾ, ਗੱਬਣ। ਠੀਕ ਹੈ ਬਾਈ। ਠੀਕ ਹੈ ਜੀ।
ਹੁਣ ਵੀ ਇਹਨੂੰ ਪੰਜਵਾਂ ਮਹੀਨਾ ਲੱਗਿਆ।
ਹੁਣ ਵੀ ਇਹ ਪੰਜਵਾਂ ਮਹੀਨਾ।
ਅੱਛਾ, ਹੁਣ ਵੀ ਦੁੱਧ ਵਧੀਆ ਦੇ ਰਹੀ ਹੈ ਜੀ।
ਨਵਾਂ ਦੁੱਧ ਹੈ। ਹਾਂ, ਹੁਣ ਵੀ ਦਿੰਦੀ ਹੈ।
ਹਾਂਜੀ, 8 ਲੀਟਰ, 7 ਲੀਟਰ ਦੁੱਧ ਹੁਣ ਵੀ ਦਿੰਦੀ।
ਅੱਛਾ, ਹੁਣ ਵੀ ਦਿੰਦੀ ਹੈ ਜੀ।
ਹਾਂਜੀ
ਤੇ ਰਿਪੀਟਰ ਦੀ ਪ੍ਰੋਬਲਮ ਸਿਰਫ ਉਹ ਦੋਵਾਂ 'ਚ ਹੀ ਆਈ ਹੈ ਤੁਹਾਨੂੰ?
ਹਾਂ, ਦੋਹਾਂ ਦੀ ਆਈ।
ਹਾਂਜੀ ਹਾਂਜੀ।
ਅੱਛਾ, ਉਹ ਕੋਈ ਪ੍ਰੋਬਲਮ ਨਹੀਂ ਜੀ ਹੈ।
ਨਹੀਂ ਨਹੀਂ, ਹੁਣ ਕੋਈ
ਮੰਨ ਲਓ ਇਹ ਆਹ ਸਾਲ ਹੀ ਆਈ ਹੈ ਕਿ ਅੱਗੇ ਵੀ ਆਉਂਦੀ ਹੈ ਜੀ?
ਨਹੀਂ ਪੁੱਤ, ਹੁਣੀ ਆ ਉਹ ਹੋਈ ਆ।
ਅੱਛਾ, ਹੁਣ ਹੀ ਹੋਈ ਹੈ ਜੀ।
ਹਾਂ ਹਾਂ,
ਠੀਕ ਹੈ ਜੀ। ਕਿੰਨਾ ਦੁੱਧ ਪਾ ਦਿੰਦੇ ਆ ਮਾਤਾ ਜੀ ਹੁਣ?
ਅਸੀਂ ਪੁੱਤ 50 ਕਿੱਲੋ ਪਾ ਦਿੰਦੇ
50 ਕਿਲੋ ਪਾ ਦਿੰਦੇ ਆ। ਕੀ ਰੇਟ ਰੂਟ ਮਿਲ ਜਾਂਦਾ ਇੱਧਰ? 36-37 ਰੁਪਏ।
ਆ।
ਠੀਕ ਹੈ।
ਜਿਹੜਾ ਨੂੰ ਅਸੀਂ ਘਰਾਂ ਚ ਦਿੰਦੇ ਆ, ਉਹ 45 ਰੁਪਏ ਦਿੰਦੇ।
ਤੇ ਪੈਸੇ ਲਾ ਕੇ ਕੋਈ ਪਸ਼ੂ ਲਿਆਂਦਾ ਕਿ ਘਰ ਦੀਆਂ ਹੀ ਤਿਆਰ ਆਈ ਸਾਰੀਆਂ?
ਬਾਕੀ ਤਾਂ ਸਭ ਪੁੱਤ ਘਰ ਦੀਆਂ ਹੀ ਤਿਆਰ ਆ। ਆਹ ਦੋ ਲਈਆਂ ਨੇ ਆਹ ਰਿਸ਼ਤੇਦਾਰ।
ਅੱਛਾ, ਦੋ ਲਈਆਂ ਜੀ।
ਹਾਂਜੀ, ਆਹ
ਠੀਕ ਹੈ। ਕਿੰਨੇ ਕਿੰਨੇ ਟਾਈਮ ਤੋਂ ਮਾਤਾ ਜੀ ਕੰਮ ਕਰ ਰਹੇ ਆ?
ਸਾਨੂੰ ਤਾਂ ਪੁੱਤ, ਹਾਂ ਹਾਂ ਪੁੱਤ, ਜੱਦਾ ਹੀ ਆ।
ਪਿਤਾ ਪੁਰਖੀ ਕੰਮ ਹੀ ਹੈ ਨਾ ਮੰਨ ਲਓ। ਹਾਂ, ਵੀ ਜਿਵੇਂ ਆਪਣਾ ਜੱਦੀ ਪੁਸ਼ਤੀ ਕੰਮ ਕਹਿ ਦਿੰਦੇ ਆ ਜਿਹਨੂੰ ਆਪਾਂ।
ਹਾਂ, ਜੱਦਾ ਹੀ ਆ, ਉਹੀ ਆ ਪੁੱਤ।
ਤੇ ਜ਼ਿਆਦਾ ਫਾਇਦਾ ਤੁਹਾਨੂੰ ਗਾਵਾਂ 'ਚ ਲੱਗ ਰਿਹਾ ਕਿ ਮੱਝਾਂ 'ਚ?
ਪੁੱਤ ਮੈਨੂੰ ਤਾਂ ਗਾਵਾਂ 'ਚ ਲੱਗ ਰਿਹਾ, ਮੱਝਾਂ ਤਾਂ, ਹਾਂ ਮੱਝਾਂ ਤਾਂ ਥੋੜੇ ਚਿਰ ਦਿੰਦੀਆਂ ਨੇ, ਜਦ ਤੋਂ ਬਾਅਦ ਟੀਕਾ ਲਵਾ ਲਿਆ, ਕਦੇ ਕੁਛ ਕਰ ਲਿਆ।
ਗਾਵਾਂ 'ਚ ਲੱਗ ਰਿਹਾ।
ਮੱਝਾਂ ਬੈੜੀਆਂ ਨੂੰ ਜਿਵੇਂ ਮਰਜ਼ੀ ਚੋਲੋ।
ਹਾਂ, ਮੱਝਾਂ 'ਚ, ਹਾਂ, ਵਹਿੜਾਂ ਜਦੋਂ ਮਰਜ਼ੀ ਚੋਲੋ ਜੀ। ਜੇ ਆਪਾਂ ਕਹਿੰਦੇ ਆ ਪਿੰਡਾਂ 'ਚ ਕਹਿੰਦੇ ਵੀ ਫਰਿੱਜ ਹੀ ਆ ਸਮਝ ਲਓ, ਵੀ ਭਲਾ ਕੋਈ ਰਿਸ਼ਤੇਦਾਰ ਆਇਆ ਜੇ ਘਰੇ ਦੁੱਧ ਹੈ ਨਹੀਂ ਤਾਂ ਚੋਲੋ ਹਨਾ।
ਹਾਂ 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 ਪੁੱਤ, ਹਾਂ ਬਸ ਇਹ ਮੱਝਾਂ ਦਾ ਬੈੜੀਆਂ ਦਾ ਇਹ ਹੈਗੀ ਬਸ।
ਗਾਵਾਂ 'ਚ ਇਹ ਹੈਗਾ ਜੀ। ਹਾਂ, ਤੇ ਦੁੱਧ ਫਿਰ ਤੁਸੀਂ ਡੇਅਰੀ ਤੇ ਪਾਉਣੇ ਆ ਜਾਂ ਘਰੋਂ? ਮੰਨ ਲਓ ਘਰਾਂ 'ਚ ਤਾਂ ਨਹੀਂ ਕੋਈ ਪੈਂਦਾ ਹੋਣਾ, ਗਾਵਾਂ ਦਾ ਦੁੱਧ ਥੋੜਾ ਜਿਹਾ ਘੱਟ ਪਸੰਦ ਕਰਦੇ ਆ ਨਾ ਜੀ।
ਨਹੀਂ ਪੁੱਤ, ਸਾਡੇ ਸਾਹਮਣੇ ਘਰ ਆ, ਇਹ ਸਾਡੇ 4 ਕਿੱਲੋ ਦੁੱਧ ਲੈਂਦੇ ਨੇ, ਬੈੜੀਆਂ ਦਾ ਹੀ ਲੈਂਦੇ ਨੇ।
ਹਾਂਜੀ। ਅੱਛਾ, ਵਹਿੜਾਂ ਦਾ ਹੀ ਲੈਂਦੇ ਆ ਜੀ।
45 ਰੁਪਏ ਕਿੱਲੋ ਦਿੰਦੇ ਆ ਅਸੀਂ ਉਹਨਾਂ ਨੂੰ।
ਅੱਛਾ, 45 ਰੁਪਏ ਕਿਲੋ।
ਹਾਂ ਹਾਂ
ਠੀਕ ਹੈ, ਠੀਕ ਹੈ ਜੀ। ਤੇ ਜਿਹੜੀ ਰਿਪੀਟਰ ਵਾਲੀ ਦਿੱਕਤ ਹੈ ਇਹ ਹੋਣੀ ਆਈ ਹੈ ਤੁਹਾਨੂੰ ਆਹ ਸਾਲ, ਮੰਨ ਲਓ ਆਹ 2 ਸਾਲਾਂ ਤੋਂ ਆਹ ਹੈ ਤੇ ਉਹ ਵਹਿੜ ਆ ਜੀ ਹੈ।
ਹਾਂ ਜੀ, ਇਹ ਦੋਨੇ ਹੀ ਨੇ। ਚੱਲ ਤੂੰ ਵੀ ਰੱਖ।
ਅੱਛਾ, ਇਹ ਦੋਵੇਂ ਹੀ ਆ। ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਦੋਨੇ ਹੀ ਨੇ ਉਹ।
ਅੱਛਾ, ਇਹ ਦੋਵੇਂ ਆ। ਠੀਕ ਹੈ ਜੀ।
ਹਾਂ, ਉਹ ਤਾਂ ਕੋਈ
ਇੱਕ ਤੁਹਾਨੂੰ ਆਹ ਵਹਿੜ ਦਿਖਾਉਣੇ ਆ ਜੀ, ਆਹ ਸਾਹਮਣੇ ਬਸ ਬਹੁਤ ਚੰਗੀ ਵਹਿੜ ਆ। ਮਾਤਾ ਜੀ, ਜਿਹੜੀ ਇਹ ਵਹਿੜ ਆ, ਮੈਂ ਬਾਈ ਨੂੰ ਵੀ ਪੁੱਛਿਆ ਸੀਗਾ ਵੀ ਇਹ ਕਿਹੜੀ ਦੀ ਆ, ਇਹਨਾਂ ਚੋਂ ਕਿਹੜੀ ਗਾਂ ਦੀ ਆ। ਕਈ ਵਾਰੀ ਨਾ ਇਨਬਰੀਡਿੰਗ ਹੋਈ ਵੀ ਹੁੰਦੀ ਆ, ਉਦੋਂ ਵੀ ਦਿੱਕਤ ਆ ਜਾਂਦੀ ਹੈ।
ਨਹੀਂ ਪੁੱਤ, ਇਹ ਇਹਨਾਂ ਦੀ ਨਹੀਂ ਹੈਗੀ ਨਾ, ਇਹਦੀ ਮਾਂ ਵੇਚਤੀ ਤੀ, ਉਹਦੀ ਬੱਚੀ ਆ ਜੀ।
ਅੱਛਾ, ਇਹਨਾਂ ਦੀ ਨੀ ਗੀ, ਇਹ ਆਪਾਂ ਲਈ ਆ। ਇੱਕ ਚੀਜ਼ ਦਾ ਨਹੀਂ ਤੁਸੀਂ ਧਿਆਨ ਰੱਖਿਆ ਕਰੋ, ਜਿਵੇਂ ਸਟਰਕਚਰ ਤੋਂ ਚਲੋ ਵਹਿੜ ਬਹੁਤ ਸੋਹਣੀ ਹੈ, ਵੀ ਜਦੋਂ ਤੁਸੀਂ ਟੀਕਾ ਭਰਵਾਉਣਾ ਹੈ ਉਦੋਂ ਤੁਸੀਂ ਲਿਖ ਲਿਆ ਕਰੋ।
ਹਾਂਜੀ
ਇਹ ਨਾ ਹੋਵੇ ਵੀ ਮੰਨ ਕੇ ਚੱਲੋ ਜਿਹੜੇ ਟੀਕੇ ਦੀ ਇਹ ਆਪ ਵੱਛੀ ਹੈ ਤੇ ਉਹੀ ਟੀਕਾ ਇਹਦੇ ਭਰਿਆ ਜਾਵੇ, ਉਦੋਂ ਵੀ ਦਿੱਕਤ ਆ ਜਾਂਦੀ ਹੈ। ਵੀ ਜਿਵੇਂ ਹੋ ਸਕਦਾ ਤੁਹਾਡੀ ਗਾਂ ਉਹ ਟੀਕੇ ਦੀ ਹੁੰਦੀ, ਉਹਦੇ 'ਚ ਜਾਂ ਤਾਂ ਬੱਚੇਦਾਨੀ ਦਾ ਵਿਕਾਸ ਨਹੀਂ ਹੋਊਗਾ ਪਸ਼ੂ ਦਾ, ਤੇ ਜਾਂ ਉਦੋਂ ਦਿੱਕਤ ਆਊਗੀ ਵੀ ਪਸ਼ੂ ਰਹਿ ਨਹੀਂ ਰਿਹਾ। ਇੱਕ ਝੋਟੀ ਹੈ ਇੱਧਰ ਘੱਲ ਖੁਰਦ ਪਿੰਡ ਹੈ, ਉਹ ਇਨਬਰੀਡਿੰਗ ਹੋਈ ਵੀ ਆ ਤੇ ਉਹ ਝੋਟੀ ਸਮਝ ਲਓ ਵੀ ਨਹੀਂ ਰਹਿ ਰਹੀ ਜੀ, ਫੁੱਲ ਮੱਥਾ ਵੱਜਿਆ ਹੋਇਆ। ਚਲੋ ਇਹ 'ਚ ਤਾਂ ਹੋ ਸਕਦਾ ਕੋਈ ਨਾ ਦਿੱਕਤ ਹੋਵੇ। ਉਹ ਗਾਂ ਤੁਹਾਡੀ ਪਹਿਲਾਂ ਦੀ ਘਰ ਦੀ ਸੀਗੀ ਜਿਹੜੀ ਵੇਚੀ ਆ ਤੁਸੀਂ?
ਹਾਂਜੀ, ਉਹ ਘਰ ਦੀ ਹੋਤੀ ਸਾਡੀ, ਉਹ ਬੈੜੀ ਮਰ ਗਈ, ਉਹਦੀ ਬੱਚੀ ਤੀ ਜੀ।
ਅੱਛਾ, ਉਹਦੀ ਸੀਗੀ ਜੀ।
ਹਾਂਜੀ,
ਮੰਨ ਲਓ ਵੀ ਐ ਤਾਂ ਹੈ ਨਹੀਂਗਾ ਵੀ ਉਹੀ ਟੀਕਾ ਉਹਦੇ ਭਰਿਆ ਗਿਆ, ਇਹ ਤਾਂ ਨਹੀਂ ਹੋ ਸਕਦਾ, ਕਿਉਂ ਡਾਕਟਰ ਵੀ ਸ਼ਾਇਦ ਸਾਲ ਟੀਕਾ ਹੀ ਵਰਤਦੇ ਆ, ਫਿਰ ਬਦਲ ਦਿੰਦੇ ਆ ਜਿਹੜੇ ਜਿਹੜੇ ਬੰਦੇ ਨੂੰ ਪਤਾ ਵੀ ਯਾਰ ਉਹੀ ਇਨਬਰੀਡਿੰਗ ਨਾ ਹੋ ਜੇ।
ਉਹ ਐ ਕਰਦੇ ਨੇ ਵੀ ਜੇ ਇਹਦੇ ਨਾਲ ਨਹੀਂ ਰਹੀ, ਆਹ ਬਦਲ ਕੇ ਦੇ ਲੱਗ ਲਾ ਦਿਓ ਜੀ, ਫਲਾਨਾ
ਹਾਂ ਹਾਂ, ਦੂਜਾ ਦੇ।
ਕ੍ਰਾਸ ਲਾ ਦਿਓ।
ਲਾ ਦਿਓ।
ਹਾਂ ਹਾਂ, ਸਹੀ ਹੈ, ਸਹੀ ਹੈ ਜੀ। ਤੇ ਵਧੀਆ ਕੰਮ ਆ ਮਾਤਾ ਜੀ ਖੇਤੀ ਦੇ ਨਾਲ, ਸਹੀ ਹੈ?
ਹਾਂ, ਬਹੁਤ ਵਧੀਆ ਪੁੱਤ, ਆਰਾਮ ਨਾਲ ਰੋਟੀ ਤੁਰਦੀ ਹੈ। ਹਾਂ ਹਾਂ, ਆਰਾਮ ਨਾਲ, ਜਾਨੀ ਇਹਨਾਂ ਨਿਆਣਿਆਂ ਵੱਲ ਨਹੀਂ ਦੇਖਣਾ ਪੈਂਦਾ।
ਹਾਂ, ਰੋਟੀ ਤੁਰਦੀ ਆ, ਮੰਨ ਕੇ ਚੱਲੋ ਜੇ ਆਪਾਂ ਵਿਕ ਗਏ ਤਾਂ। ਹਾਂ, ਜਿਹੜੀ ਗੱਲ ਆਈ।
ਹਾਂ,
ਹਾਂ, 50 ਕਿਲੋ ਦੁੱਧ ਪਾਉਣੇ ਆ। ਫੀਡ ਫੂਡ ਕਿਹੜੀ ਪਾਉਣੇ ਆ ਜੀ, ਘਰ ਦੀ ਪਾਉਣੇ ਆ ਕਿ?
ਵੀਰ ਜੀ, ਘਰ ਦੀ ਵੀ ਪਾਉਂਦੇ ਆਪਾਂ ਬਣਾ ਕੇ, ਇੱਕ
ਉਹ ਘਰ ਦੀ।
ਹਾਂਜੀ, ਅੱਛਾ, ਇੱਕ ਕਾਰਗਿਲ ਫੀਡ ਪਾਉਣੇ ਆ, ਠੀਕ ਹੈ ਜੀ।
ਕਾਰਗਿਲ ਫੀਡ।
ਤੇ ਕੋਈ ਮਿਨਰਲ ਮਿਕਸਚਰ ਪਾ ਰਹੇ ਆ, ਪਾਊਡਰ ਪੂਡਰ ਪਾ ਰਹੇ ਆ?
ਹਾਂ ਹਾਂ, ਉਹ ਪਾਊਡਰ ਤਾਂ ਪਾਉਂਦੇ ਆ, ਉਹ ਤਾਂ ਉਹ ਨਹੀਂ।
ਉਹ ਰੈਗੂਲਰ ਪਾਉਣੇ ਆ?
ਕੈਲਸ਼ੀਅਮ ਵੀ ਜੀ, ਪਾਊਡਰ ਵੀ।
ਅੱਛਾ ਅੱਛਾ, ਇਹ ਰੈਗੂਲਰ ਪਾਉਣੇ ਆ, ਠੀਕ ਹੈ ਜੀ। ਤੇ ਬਸ ਇਹ ਤਾਂ ਕੋਈ ਦਿੱਕਤ ਨਹੀਂ ਮਾਤਾ ਜੀ, ਇਹਦੇ ਆਪਾਂ ਸੈਂਕਰੋ ਕਰਾਂਗੇ, ਇਹ ਰਹਿ ਜੂਗੀ ਗਾਂ ਤੁਹਾਡੀ, ਉਹ ਵੀ ਰਹਿ ਜੂਗੀ, ਕੋਈ ਦਿੱਕਤ ਨਹੀਂ ਹੈਗੀ। ਇਹਦੇ ਜਿਹੜੀ ਸੈਂਕਰੋ ਕੀਤੀ ਉਹ 079 ਨਾਲ ਕਰਾਂਗੇ ਆਪਾਂ, ਤੇ ਨਾਲ ਵਾਈਟ ਮੈਚ ਦੇ ਡੋਨੋਫਾਸਫੇਨ ਵਗੈਰਾ ਟੀਕੇ ਲਾ ਕੇ ਫੇਰ ਕਰਾਂਗੇ। ਥੋੜੀ ਜਿਹੀ ਵੀਕ ਵੀ ਲੱਗੀ ਮੈਨੂੰ ਤਾਂ ਗਾਂ।
ਅੱਛਾ,
ਚਲੋ ਤੁਸੀਂ ਕਹਿੰਦੇ ਵੀ ਆਪਾਂ ਵਾਹ ਵਾਰੀ ਟੀਕਾ ਭਰਵਾਤਾ, ਪਰ ਜਿਵੇਂ ਇੰਨੇ ਵਾਰੀ ਹੀਟ 'ਚ ਨਹੀਂ ਮੈਨੂੰ ਲੱਗਦਾ ਵੀ ਆ ਚੁੱਕੀ ਜਿੰਨੇ ਵਾਰੀ ਤੁਸੀਂ ਕਹਿ ਰਹੇ ਆ, ਵੀ ਅੰਦਰੋਂ ਕੋਈ ਬਾਹਲੀ ਐਡੀ ਡਿਵੈਲਪ ਨਹੀਂ ਗਈ ਜਿੰਨੇ ਤੁਸੀਂ ਕਹਿ ਰਹੇ ਆ, ਵੀ ਜਿਵੇਂ ਉੱਤੋਂ ਸਟਰਕਚਰ ਆ ਵਹਿੜ ਦਾ, ਉਹ ਦੁੱਧ ਤੇ ਵੀ ਤਾਂ ਹੀ ਆਈ ਆ, ਚਲੋ ਵੀ ਅੰਦਰੋਂ ਸਹੀ ਕਰਕੇ ਆ, ਤੇ ਪਰ ਉਵੇਂ ਅੰਦਰੋਂ ਐ ਨਹੀਂ ਲੱਗਦਾ ਵੀ 20 ਹੀਟਾਂ 'ਚ ਆ ਚੁੱਕੀ ਹੈ, ਜਿਵੇਂ ਤੁਸੀਂ ਕਹਿੰਦੇ ਵੀ 15 20 ਟੀਕੇ ਭਰਵਾਤੇ ਆ।
ਨਾ ਬਹੁਤ ਭਰਾਇਆ ਪੁੱਤ ਉਹਦਾ ਤਾਂ। ਨਾ ਬਹੁਤ ਭਰਾ ਤੇ ਪੁੱਤ।
ਹਾਂ, ਕਿੰਨੀ ਉਮਰ ਹੋ ਗਈ ਇਹਦੀ?
ਇਹ ਵੀਰ ਜੀ ਹੋਊ ਢਾਈ ਤੋਂ 3 ਸਾਲ।
2.5-3 ਸਾਲਾਂ ਦੀ ਹੋ ਗਈ ਉਹ, ਹਨਾ?
ਹਾਂ, ਉਹ ਬੱਚੀ ਹਾਣ ਦੀ ਹੋਈ ਆ ਪੁੱਤ, ਮਾੜਾ ਮੋਟਾ ਹੀ ਫਰਕ ਆ ਜਿਹੜੀ ਸੂਣ ਵਾਲੀ ਆ।
ਹਾਂ। ਅੱਛਾ, ਉਹ ਜਿਹੜੀ ਸੂਈ ਵੀ ਹੈ,
ਨਹੀਂ,
ਨਾ ਸੂਣ ਵਾਲੀ ਆ ਪੁੱਤ ਜਿਹੜੀ ਉਹ ਲਾਲ ਬੱਚੀ।
ਉਹ ਸੂਣ ਵਾਲੀ ਹੈ ਜਿਹੜੀ। ਅੱਛਾ, ਇਹ ਸੂਣ ਵਾਲੀ ਹੈ।
ਹਾਂ।
ਅੱਛਾ, ਉਹ ਜਿਹੜੀ ਤੁਸੀਂ ਮੈਂ ਤੁਹਾਨੂੰ ਪੁੱਛਿਆ ਸੀ 5 ਮਹੀਨਿਆਂ ਦੀ ਗੱਭ ਹੈ ਜਿਹੜੀ, ਕਿ ਜਿਹੜੀ ਉਰਲੀ ਹੈ?
ਨਾ ਪੁੱਤ, ਆ ਜਿਹੜੀ ਖੜੀ ਆ
ਆ ਹੀ ਆ ਉਰਲੀ।
ਅੱਛਾ, ਲਾਲ ਲਾਲ ਵੱਛੀ, ਠੀਕ ਹੈ, ਇਹ ਤੇ ਬਰਾਬਰ ਦੀ ਹੈ, ਠੀਕ ਹੈ ਜੀ।
ਲਾਲ ਬੱਚੀ ਆ। ਹਾਂ, ਲਾਲ। ਹਾਂ
ਤੇ ਇਹ ਹਜੇ ਸੂਈ ਮੰਨ ਕੇ ਚਲੋ ਰਹੀ ਵੀ ਨਹੀਂ, ਤੇ ਉਹ ਸੂਣ ਦੇ ਨੇੜੇ ਹੈ ਨਾ।
ਹਾਂਜੀ, ਪੰਜ
ਹਾਂ, ਉਹਦਾ ਨੇੜੇ ਆ ਪੁੱਤ, ਹੁਣ ਤਾਂ
ਠੀਕ ਹੈ।
ਸੱਤ ਕੁ ਦਿਨ ਰਹਿ।
ਤੇ ਟੀਕੇ ਟੂਕੇ ਬੇਬੇ ਹੀ ਕਹਿ ਕੇ ਭਰਵਾਉਣੇ ਆ ਤੁਸੀਂ ਮਾਤਾ ਜੀ ਵੀ?
5-4 ਦਿਨ ਹੀ ਰਹਿ। ਹਾਂ, ਸਾਡੇ ਮੁੰਡਾ ਲਿਖਦਾ ਜਿਹੜਾ ਵੱਡਾ ਗਿਆ ਹੋਇਆ ਵੀ ਕਿਹੜਾ ਟੀਕਾ ਭਰਨਾ, ਉਹਦੀ ਕਾਪੀ ਲਾਈ ਹੋਈ ਆ, ਡਾਕਟਰ ਵੀ ਲਿਖਦਾ ਵੀ ਕਿਹੜਾ ਡਾਕਟਰ ਨੇ ਉਹ।
ਅੱਛਾ ਅੱਛਾ, ਨਹੀਂ ਫੇਰ, ਹਾਂ, ਫੇਰ ਤੁਹਾਡੇ ਇਨਬਰੀਡਿੰਗ ਵਾਲੀ ਪ੍ਰੋਬਲਮ ਨਹੀਂ ਹੋ ਸਕਦੀ ਕਿ ਤੁਹਾਡਾ ਇੰਨਾ ਧਿਆਨ ਆ ਤਾਂ ਪਸ਼ੂਆਂ ਲਈ।
ਨਹੀਂ ਨਹੀਂ, ਉਹਦਾ ਬਹੁਤ ਰੱਖਦਾ ਪੁੱਤ, ਜੇ 10 ਮਿੰਟ ਕੋਈ ਗੱਲ ਹੋ ਗਈ ਹੈ ਨਾ ਤੇ ਜਦੇ ਉਹਨੇ ਫਟਾਫਟ ਡਾਕਟਰ ਕੋਲ ਪਹੁੰਚਣਾ, ਜਦੇ ਦਵਾਈ ਲੈ ਕੇ ਜਦੇ।
ਹਾਂ ਹਾਂ, ਨਹੀਂ ਸਹੀ ਹੈ ਜੀ ਫਿਰ। ਹਾਂ, ਬਾਈ ਨੇ ਇੱਕ ਦੋ ਵਾਰੀ ਕੰਟੈਕਟ ਕੀਤਾ, ਅੱਜ ਵੀ ਮੈਨੂੰ ਕਹਿੰਦਾ ਵੀ ਮਿਲਣਾ ਹੀ ਤੁਹਾਨੂੰ, ਪਰ ਉਹ ਬਾਹਰ ਸੀਗੇ ਹਨਾ।
ਹਾਂਜੀ, ਉਹ ਆਪਦੀ ਭੂਆ ਜੀ ਕੋਲ ਗਏ ਹੋਏ ਨੇ।
ਹਾਂ, ਹਾਂਜੀ ਹਾਂਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।